ਆ ਜਾ ਮਾਤਾ, ਆ ਇੱਥੇ ਬਹਿ ਜਾ।
ਆਏ ਹਾਏ।
ਆਏ ਹਾਏ।
ਪੁੱਤ, ਤੂੰ ਤਾਂ ਕਹਿੰਦਾ ਸੀਗਾ ਵੀ ਦਵਾਈ ਲੈਣ ਵੀ ਉਹ ਮੁੰਡਾ ਮੂਹਰੇ ਆਊਗਾ, ਤੇ ਮੂਹਰੇ ਤਾਂ ਕੋਈ ਵੀ ਨਹੀਂ ਆਇਆ।
ਮਾਤਾ ਚੱਲ ਕੋਈ ਨਾ, ਉਹ ਤਾਂ ਮੈਂ ਤੈਨੂੰ ਦੱਸ ਦਿੰਦਾ। ਦੇਖ, ਆਹ ਤਾਂ ਪੀਣ ਵਾਲੀਆਂ ਸ਼ੀਸ਼ੀਆਂ ਨੇ ਤੇਰੀਆਂ, ਇਹ ਸਾਰਾ ਉੱਤੇ ਲਿਖਿਆ ਹੋਇਆ, ਮੈਂ ਤੈਨੂੰ ਦਵਾਈ ਸਮਝਾ ਦੂੰਗਾ।
ਹਾਂ। ਹਾਂ।
ਤੇਰੇ ਮੁੰਡੇ ਦਾ ਫੋਨ ਆਇਆ ਸੀਗਾ ਮੇਰੇ ਕੋਲ, ਤੇ ਉਹ ਤਾਂ ਕਹਿੰਦਾ ਵੀ ਮੈਨੂੰ ਕੰਮ ਆ ਤੇ ਮੈਂ ਤਾਂ ਆ ਨਹੀਂ ਸਕਦਾ ਹੈਗਾ, ਤੂੰ ਦਵਾਈ ਦਵਾ ਦੇ।
ਅੱਛਾ। ਹਾਂ।
ਫਿਰ ਮੈਂ ਤਾਂ ਹੀ ਦਵਾਤੀ ਦਵਾਈ ਤੈਨੂੰ ਉੱਥੇ। ਮੈਂ ਕਿਹਾ ਚੱਲ।
ਦਵਾਈ ਦਵਾਈ ਤਾਂ ਤੂੰ ਮੈਨੂੰ ਦਵਾਤੀ, ਉਹ ਮੂਹਰੇ ਨਹੀਂ ਆਏ, ਫਿਰ ਤੂੰ ਮੈਨੂੰ ਇੱਧਰ ਕਾਹਨੂੰ ਲਿਆਇਆ? ਫਿਰ ਮੈਨੂੰ ਘਰੇ ਛੱਡ ਆਉਂਦਾ ਆਪਦੇ।
ਉਹ ਮਾਤਾ, ਹੁਣ ਇੰਨੀ ਦੂਰ ਮੈਂ ਕਿਵੇਂ ਵਗ ਜਾਂਦਾ? ਬਾਕੀ ਤੁਹਾਨੂੰ ਪਤਾ ਵੀ ਮੈਂ ਕਰਦਾ ਪਸ਼ੂਆਂ ਦਾ ਕੰਮ। ਹੁਣ ਮੈਂ ਨਾ ਪੰਜ ਚਾਰ ਦਿਨਾਂ ਨੂੰ ਉੱਧਰ ਜਾਊਂਗਾ ਤੇ ਉਦੋਂ ਆਪਾਂ ਗੱਡੀ ਤੇ ਚੱਲ ਪਾਂਗੇ।
ਅੱਛਾ। ਅੱਛਾ।
ਤੁਸੀਂ ਓਨੇ ਦਿਨ ਇੱਥੇ ਮੇਰੇ ਕੋਲ ਰਹੋ, ਆਪਦਾ ਹੀ ਘਰ ਹੈ, ਮੈਂ ਤੇਰੇ ਜਵਾਕਾਂ ਵਰਗਾ ਹੈਗਾ। ਪੰਜ ਚਾਰ ਦਿਨ ਨਾਲੇ ਮੈਂ ਸੇਵਾ ਕਰ ਲਾਂਗਾ, ਨਾਲੇ ਇੱਕ ਵਾਰੀ ਡਾਕਟਰ ਨੂੰ ਹੋਰ ਦਿਖਾਣਾ। ਉਹ ਮਾਨਸਾ ਤੋਂ ਚੰਡੀਗੜ੍ਹ ਆਉਣਾ ਕਿਹੜਾ ਸੌਖਾ ਪਿਆ। ਇੱਕ ਵਾਰੀ ਇੱਥੇ ਹੋਰ ਦਿਖਾ ਕੇ ਫਿਰ ਮੈਂ ਤੁਹਾਨੂੰ ਮਾਨਸਾ ਛੱਡ ਆਊਂਗਾ।
ਉਹ ਤਾਂ ਪੁੱਤ ਮੈਂ ਤੇਰੀ ਗੱਲ ਮੰਨ ਲਈ, ਕੋਈ ਚੰਗੀ ਕੁੱਖ ਦਾ ਜੰਮਿਆ ਤੂੰ, ਤੇ ਤੇਰਾ ਮਾਂ ਪਿਓ?
ਉਹ ਮਾਤਾ, ਉਹ ਕਹਿੰਦੇ ਹੁੰਦੇ ਆ ਵੀ ਮਾਂ ਪਿਓ ਦਾ ਪਿਆਰ ਤਾਂ ਨਾ ਮੇਰੇ ਕਰਮਾਂ 'ਚ ਹੈ ਹੀ ਨਹੀਂ ਸੀਗਾ। ਉਹ ਤਾਂ ਮੈਂ ਨਿੱਕਾ ਜਿਹਾ ਹੁੰਦਾ ਸੀਗਾ, ਉਦੋਂ ਹੀ ਐਕਸੀਡੈਂਟ 'ਚ ਗੁਜ਼ਰ ਗਏ ਸੀਗੇ।
ਅੱਛਾ। ਅੱਛਾ।
ਮੈਂ ਤਾਂ ਮਾਤਾ ਇਕੱਲਾ ਹੀ ਰਹਿਣਾ ਇੱਥੇ।
ਤੇ ਤੈਨੂੰ ਕਿਹਨੇ ਪਾਲਿਆ ਫਿਰ?
ਉਹ ਬਸ ਘਰ-ਬਾਰ ਹੈਗਾ ਸੀਗਾ, ਕਦੇ ਭੂਆ ਆ ਜਾਂਦੀ ਸੀਗੇ, ਕਦੇ ਮਾਸੀ ਵਰਗੇ, ਬਸ ਐਂ ਜੇ ਪਲ ਗਿਆ। ਹੁਣ ਜ਼ਿੰਮੇਵਾਰੀ ਹੈਗੀ ਐ, ਬਸ ਆਪਦਾ ਜਿਹੜਾ ਕਿੱਤਾ ਸਿੱਖ ਲਿਆ, ਮੇਰੇ ਫੁੱਫੜ ਨੇ ਸਿਖਾਤਾ ਸੀ ਪਸ਼ੂਆਂ ਦਾ ਕੰਮ, ਬਸ ਉਹ ਕਰਦਾ ਰਹਿਣਾ, ਬਸ ਚੱਲੀ ਜਾਂਦਾ।
ਠੀਕ ਹੈ।
ਚੱਲ ਛੱਡ ਮਾਤਾ ਤੂੰ ਉਹ ਗੱਲਾਂ, ਤੂੰ ਜਿਹੜੇ ਕੁਛ ਦੱਸ ਖਾਣਾ ਤਾਂ ਮੈਂ ਬਣਾ ਦਿੰਦਾ।
ਪੁੱਤ ਕੋਈ ਨਹੀਂ, ਮੈਂ ਤਾਂ ਕੁਛ ਨਹੀਂ ਖਾਣਾ। ਤੇ ਕੀ ਬਣਾ ਕੀ ਕੀ ਬਣਾਉਣਾ ਤੂੰ?
ਮਾਤਾ ਸਬਜ਼ੀ ਰੋਟੀ ਬਣਾ ਲੈਨੇ ਆ ਜੇ ਕੁਛ।
ਆਪ ਬਣਾਉਣਾ?
ਆਪ ਹੀ ਬਣਾਉਣਾ ਮਾਤਾ, ਜਦੋਂ ਰਹਿਣਾ ਇਕੱਲੇ ਆ ਤੇ ਆਪ ਹੀ ਬਣਾ ਦਾਂਗੇ।
ਓਹੋ, ਬਹੁਤ ਮਾੜਾ ਕੰਮ ਆ ਇਹ ਤਾਂ ਫਿਰ। ਉਹ ਤਾਂ ਇਹ ਗੱਲ ਕਹਿੰਦੇ ਹੁੰਦੇ ਆ ਵੀ ਸਾਰੇ ਤੂੰ ਤਾਂ ਆਪਦੇ ਕਰਕੇ ਮਸਾਂ ਮੂੰਹ 'ਚ ਪਾਉਣਾ, ਇੱਕ ਮੈਂ ਤੈਨੂੰ ਰੋਡੀ ਲੱਗ ਗਈ ਲੈ।
ਓਹੋ ਮਾਤਾ, ਐਂ ਕਿਉਂ ਕਹਿਨੀ ਐ? ਦੱਸ, ਸੇਵਾ ਕਰਨ ਦਾ ਮੌਕਾ ਤਾਂ ਕਰਮ ਵਾਲਿਆਂ ਨੂੰ ਮਿਲਦਾ ਮਾਂ ਦਾ। ਮੈਨੂੰ ਚਾਰ ਦਿਨ ਸੇਵਾ ਕਰ ਲੈਣ ਦੇ, ਨਾਲੇ ਮੈਨੂੰ ਕਿਹੜਾ ਔਖਾ ਲੱਗਦਾ। ਪਹਿਲਾਂ ਵੀ ਤਾਂ ਮੈਂ ਹੀ ਬਣਾਉਂਦਾ ਹੁੰਦਾ ਸੀਗਾ, ਉਹ ਅੱਗੇ ਇਕੱਲੇ ਜਾਣੇ ਦਾ ਬਣਾਉਂਦਾ ਸੀ, ਜੀ ਨਹੀਂ ਕਰਦਾ ਸੀ। ਹੁਣ ਮਾਤਾ ਜੇ ਤੂੰ ਚਾਰ ਦਿਨ ਇੱਥੇ ਰਹੇਂਗੀ ਤਾਂ ਮੇਰਾ ਵੀ ਜੀ ਕਰ ਪਿਆ ਕਰੂ ਵੀ ਮਾਤਾ ਵਾਸਤੇ ਬਣਾਉਣਾ, ਨਾਲੇ ਮੈਂ ਆਪ ਖਾ ਲਿਆ ਕਰੂੰਗਾ। ਚੱਲ ਕੋਈ ਨਾ ਮਾਤਾ।
ਕੋਈ ਨਹੀਂ ਪੁੱਤ, ਮੈਂ ਘਰੇ ਵੀ ਸਾਰਾ ਕੁਝ ਬਣਾਉਂਦੀ ਸੀ, ਰੋਟੀ ਪਾਣੀ ਸਾਰਾ ਕੁਝ, ਸਬਜ਼ੀ ਸੱਪਾ, ਤੇ ਮੈਂ ਤਾਂ ਆਪੇ ਬਣਾ ਕੇ ਨਾ ਤੈਨੂੰ ਖਵਾ ਦੂੰ, ਨਾਲੇ ਆਪ ਖਾ ਲੂੰਗੀ।
ਅੱਛਾ ਮਾਤਾ, ਦੋ ਦੋ ਨੂੰਹਾਂ ਸੀ ਫੇਰ ਵੀ ਤੂੰ ਬਣਾਉਂਦੀ ਸੀ?
ਹਾਂ। ਲੈ ਮੈਂ ਤਾਂ ਸਾਰਾ ਕੁਝ ਕਰਦੀ ਸੀ ਪੁੱਤ, ਤਾਂ ਮੈਂ ਤਾਂ ਸਾਰਾ ਕੁਝ ਕਰਦੀ ਸੀ। ਗੱਲ ਕਰ, ਕੀ ਪਤਾ ਹੁਣ ਲੈ ਕੀ ਚਿੱਤ ਤੇ ਬੌੜੀ ਹੈ, ਮੂਹਰੇ ਕਾਹਤੋਂ ਨਾ ਆਈ, ਤੇ ਕੀ ਬੰਦੇ ਦਾ ਹਨਾ ਵੀ ਮਾਂ ਪਿਓ ਦੀ ਕਦਰ ਨਾ ਪਾਈ ਕੋਈ, ਵੀ ਐਡਾ ਕੀ ਜ਼ਰੂਰੀ ਮਾਂ ਪਿਓ ਤੋਂ ਕੀ ਜ਼ਰੂਰੀ ਕੰਮ ਹੋ ਗਿਆ ਉਹਨਾਂ ਨੂੰ।
ਚੱਲ ਕੋਈ ਨਾ ਮਾਤਾ। ਮੈਂ ਚੱਲ ਸੌ ਕੰਮ ਹੋ ਜਾਂਦੇ ਆ ਮਾਤਾ। ਆ ਨਾ ਆਪਾਂ ਦਵਾਈ ਲਵਾਂਗੇ।
ਹਾਂ
ਮੈਂ ਨਾ ਐਂ ਕਰਦਾ, ਚਾਹ ਦੀ ਘੁੱਟ ਬਣਾ ਕੇ ਲਿਆਉਣਾ, ਉਹ ਪੀ ਲਈ, ਨਾਲ ਕੋਈ ਬਿਸਕੁਟ ਜੇ ਖਾ ਲਈ, ਫਿਰ ਆ ਤੈਨੂੰ ਦਵਾਈ ਸਮਝਾ ਦੂੰਗਾ ਮੈਂ। ਚੱਲ ਤੂੰ ਹੁਣ ਆਰਾਮ ਕਰ ਲੈ, ਮੈਂ ਚਾਹ ਬਣਾ ਕੇ ਲਿਆਉਣਾ। ਠੀਕ ਹੈ ਮਾਤਾ?
ਚੱਲ ਕੋਈ ਨੀ ਪੁੱਤ, ਰੋਟੀ ਫਿਰ ਮੈਂ ਬਣਾ ਲੂੰ।
ਕੋਈ ਨਾ ਮਾਤਾ, ਤੂੰ ਰੈਸਟ ਕਰ, ਮੈਂ ਆਪ ਹੀ ਰੋਟੀ ਬਣਾ ਲੂੰਗਾ, ਤੂੰ ਫਿਕਰ ਨਾ ਕਰ।
ਚੰਗਾ। ਲੈ ਇਹ ਵੀ ਕਿਸੇ ਮਾਂ ਦੀ ਕੁੱਖ ਦਾ ਹੀ ਜੰਮਿਆ, ਲੈ ਕਿੱਡਾ ਦੇਖੀ ਨਰਮ ਮੁੰਡਾ ਹੈ, ਆਸਤਾ ਆਸਤਾ ਕਰਦਾ। ਜਣ ਮੇਰਾ ਤਾਂ ਇਹਦੀਆਂ ਗੱਲਾਂ ਸੁਣ ਕੇ ਸਿਰ ਖੂਨ ਵੱਧ ਗਿਆ।
ਲੈ ਮੈਂ ਤਾਂ ਚਾਹ ਵੀ ਵੱਧ ਬਣਾ ਕੇ ਰੱਖ ਲਈ, ਮੈਨੂੰ ਐ ਸੀ ਵੀ ਆ ਜੂਗੀ। ਕਿਹੜਾ ਵੇਲਾ ਹੋ ਗਿਆ, ਮੈਂ ਫੋਨ ਲਾ ਕੇ ਪੁੱਛਦੀ ਆ, ਖਬਰਾਂ ਕੋਈ ਉਹ ਰਾਹ 'ਚ ਕੋਈ ਗੜਬੜ ਹੋ ਗਈ। ਲੈ ਹੁਣ ਕਿਹਦੇ ਨਾਲ ਬਿਜੀ ਹੋ ਗਈ, ਇਹਦੀ ਸਮਝ ਨਹੀਂ ਆਉਂਦੀ ਕਿ ਫੋਨ ਕੱਟ ਦਿੰਦੀ ਹੈ। ਲੱਗ ਗਿਆ। ਹੈਲੋ, ਹਾਂ ਮਨਪ੍ਰੀਤ, ਕਿੱਥੇ ਜੇ ਰਹਿ ਗਈ?
ਹੈਲੋ। ਮੈਂ ਕਿੱਥੇ ਰਹਿਣਾ?
ਕਿਉਂ ਤੂੰ ਹੁਣ ਘਰੇ ਨਹੀਂ ਆਉਣਾ? ਮੈਂ ਤਾਂ ਤੇਰੀ ਚਾਹ ਵੀ ਕਰਕੇ ਰੱਖ ਲਈ, ਢੀਕੀ ਜਾਨੀ ਆ ਮੈਂ ਤਾਂ ਤੈਨੂੰ।
ਲੈ ਮੈਂ ਤਾਂ ਪੇਕੇ ਵਗ ਗਈ ਸੀ ਆਪਦੇ।
ਲੈ ਕੁੜੇ, ਆ ਤੂੰ ਕੀ ਕਹਿੰਦੀ ਆ ਪੇਕੇ? ਤੂੰ ਘਰੋਂ ਤਾਂ ਰਹਿ ਕਰੀ ਨਹੀਂ ਮੇਰੇ ਨਾਲ ਵੀ ਮੈਂ ਪਿੰਡ ਜਾਣਾ, ਮੈਨੂੰ ਤਾਂ ਤੂੰ ਐਂ ਕਿਹਾ ਮੈਂ ਦਵਾਈ ਲੈਣ ਜਾਨੀ ਐ।
ਲੈ ਬੁੜੀ ਵੇਚਤੀ, ਬਾਹਰ ਚ ਰੂੜੀ ਚੱਕੀ ਗਈ, ਹੋਰ ਦੱਸ ਤੁਹਾਨੂੰ ਕੀ ਚਾਹੀਦਾ? ਹੁਣ ਕਰੋ ਤੁਸੀਂ ਦਸ ਦਿਨ ਘਰ ਦੀ ਪ੍ਰਧਾਨਗੀ, ਮੈਂ ਤਾਂ ਦਸ ਦਿਨ ਨਹੀਂ ਆਉਂਦੀ ਹੁਣ।
ਹਾਏ ਹਾਏ, ਤੂੰ ਤਾਂ ਆ ਤਾਂ ਮੇਰੇ ਨਾਲ ਠੱਗੀ ਕੀਤੀ।
ਲੈ ਠੱਗੀ ਨੂੰ ਕੀ, ਮੈਂ ਤੁਹਾਡੀ ਬੁੜੀ ਵੇਚਤੀ, ਆਪਣੀ ਓ ਵੇਚੀ ਆ, ਮਗਰੋਂ ਲਾਹੀ ਹੈ ਤੁਹਾਡੇ। ਸਗੋਂ ਆਰਾਮਦਾਰੀ ਕਰੋ ਹੁਣ, ਮੈਨੂੰ ਵੀ ਕਰਨਾ ਦੋ।
ਤੂੰ ਤਾਂ ਨਾ ਕੰਮ ਗਲਤ ਕੀਤਾ। ਮੇਰੀ ਗੱਲ ਸੁਣ ਮਨਪ੍ਰੀਤ, ਹੁਣ ਜੇ ਤੇਰੇ ਬਾਈ ਨੇ ਮੈਥੋਂ ਪੁੱਛਿਆ ਨਾ ਮੈਂ ਕੀ ਜਵਾਬ ਦੇਵਾਂਗੀ? ਇੱਕ ਦੋ ਦਿਨ ਤਾਂ ਬੰਦਾ ਲਾਰੇ ਲਾ ਦਿੰਦਾ ਹੁੰਦਾ, ਫਿਰ ਉਹ ਰਿਸ਼ਤੇਦਾਰੀਆਂ 'ਚ ਜੇ ਫੋਨ ਕਰਕੇ ਪੁੱਛਣ ਲੱਗਿਆ, ਤੂੰ ਤਾਂ ਸਮਾਂ ਦੀ ਗੱਲ ਸੰਭਾਲ ਲੇਂਗੀ, ਮੈਨੂੰ ਤਾਂ ਤੂੰ ਸਮਾਂ ਦੀ ਜਮਾ ਫਸਾਤਾ ਵੀ ਆਪ ਫਸੀ ਰਹਿ।
ਲੈ ਬੁੜੀ ਬਾਈ ਕਿਉਂ ਲੱਭੂਗਾ? ਕਹਿ ਦਾਂਗੇ ਵੀ ਕਿਸੇ ਨਾਲ ਬੈਠ ਕੇ ਦਵਾਈ ਲੈਣ ਗਈ ਸੀ, ਇੱਥੇ ਰਾਜਾ ਤੈਨੂੰ ਹੱਥ ਕਰ ਲਿਆ। ਹੁਣ ਕੀ ਪਤਾ ਅਗਲਾ ਕਿੱਥੇ ਛੱਡ ਕੇ ਆਇਆਗਾ, ਨਾ ਸਾਨੂੰ ਪਤਾ ਵੀ ਉਹ ਕਿੱਥੇ ਲੈ ਕੇ ਗਿਆ।
ਮੇ
ਤੁਸੀਂ ਊਂ ਹੀ ਟੈਨਸ਼ਨ ਲਈ ਜਾਂਦੇ ਹੋ, ਨਾਲੇ ਟੈਨਸ਼ਨ ਲੈਣ ਵਾਲੀ ਏਡੀ ਗੱਲ ਨਹੀਂ ਹੈਗੀ।
ਨੀ
ਆਪਦੀ ਆਰਾਮਦਾਰੀ ਕਰੋ, ਨਾਲੇ ਮੈਨੂੰ ਕਰਨ ਦੋ ਦਸ ਦਿਨ। ਮੈਂ ਤਾਂ ਇਹ ਦਸ ਦਿਨਾਂ ਦੇ ਪੇਕੇ ਲਾਊਂ, ਫੇਰ ਆਉਂਗੀ, ਫੇਰ ਦੇਖੂ ਜਾਊ ਜਿਹੜਾ ਕੁਛ ਹੋਊਗਾ।
ਟੈਨਸ਼ਨ ਲੈਣ ਵਾਲੀ ਤਾਂ ਗੱਲ ਹੈਗੀ ਐ, ਨਾਲੇ ਤਾਂ ਤੂੰ ਮੈਨੂੰ ਕਿਹਾ ਵੀ ਭੈਣੇ ਮੈਂ ਤੇਰੇ ਬਰੋਬਰ ਖੜੂੰਗੀ, ਹੁਣ ਤੂੰ ਮੈਦਾਨ ਛੱਡ ਕੇ ਭੱਜ ਗਈ, ਮੈਨੂੰ ਕੱਲੀ ਨੂੰ ਵਿਚਾਲੇ ਖੜਾ ਗਈ।
ਲੈ ਮਜਾ ਮੈਦਾਨ ਛੱਡ ਕੇ ਭੱਜਣ ਨੂੰ ਗਾਹਾਂ ਇੱਥੇ ਅੱਗ ਲੱਗੀ ਹੋਈ ਸੀ ਬਾਰਡਰ ਤੇ। ਕੋਈ ਨਾ ਬੁੜੀ ਉਹ ਵੇਚੀ ਆ ਕਿਧਰੇ ਨਹੀਂ ਆ, ਆਪੇ ਠੰਡੀ ਪੈ ਜੂ ਪੰਜ ਚਾਰ ਦਿਨਾਂ ਤੱਕ ਗੱਲ, ਨਾਲੇ ਇਹਨੇ ਮੈਂ ਆਜੂ।
ਨਾਲੇ ਮੇਰੀ ਗੱਲ ਸੁਣ, ਅੱਗੇ ਤਾਂ ਤੂੰ ਮੈਨੂੰ ਦੱਸ ਕੇ ਜਾਂਦੀ ਹੁੰਦੀ ਸੀ ਵੀ ਮੈਂ ਭੈਣੇ ਪਿੰਡ ਜਾਣਾ, ਵੀ ਮੈਂ ਵੀ ਜਾਣਾ ਹੁੰਦਾ, ਇੰਨੇ ਦਸ ਦਿਨ ਲਾ ਕੇ ਤੂੰ ਕੱਲੀ ਨੇ ਕੀ ਕਰਨਾ? ਪੰਜ ਦਿਨ ਮੈਂ ਲਾ ਆਉਂਗੀ, ਤੂੰ ਪੰਜ ਦਿਨਾਂ ਨੂੰ ਮੁੜ ਆਈ।
ਲੈ ਮੈਂ ਦਸ ਦਿਨ ਲਾ ਲੂੰਗੀ, ਦਸ ਦਿਨ ਬਾਅਦ ਚ ਤੁਸੀਂ ਲਾ ਲਿਓ। ਕੋਈ ਨਾ, ਹੁਣ ਮੈਨੂੰ ਦਸ ਦਿਨ ਲਾ ਲੈਣ ਦੋ। ਮਸਾਂ ਤਾਂ ਬੁੜੀ ਮਗਰੋਂ ਲਾਹੀ ਆ, ਪਰ ਤਾਂ ਉਹ ਨੀ ਜਿਉਣ ਦਿੰਦੀ ਸੀ। ਹੁਣ ਤੁਸੀਂ ਬੁੜੀ ਵਾਲੇ ਕੰਮ ਕਰਨ ਲੱਗੇ, ਕਿਤੇ ਤੁਹਾਨੂੰ ਵੀ ਨਾ ਵੇਚਣਾ ਪੈ ਜੇ।
ਮੇਰੀ ਗੱਲ ਸੁਣ, ਤੂੰ ਦਸ ਦਿਨ ਹਜੇ ਠਹਿਰ ਕੇ ਜਾ ਵੜਦੀ, ਨਾਲੇ ਤਾਂ ਗੱਲ ਠੰਡੀ ਪੈ ਜਾਂਦੀ। ਆਪਾਂ ਜਿਹੜਾ ਕੰਮ ਆਪਾਂ ਕੀਤਾ ਨਾ, ਇਹ ਬਾਹਲਾ ਵੱਡਾ ਕੰਮ ਕੀਤਾ ਹੈ।
ਅ, ਚਲੋ ਕੋਈ ਵੱਡਾ ਬੁੱਢਾ ਨਹੀਂ ਹੈਗਾ, ਨਾਲੇ ਜੇ ਇੱਥੇ ਰਹਿੰਦੀ ਸੌ ਟੈਨਸ਼ਨਾਂ ਦਿੰਦੇ, ਆਖੇ ਬੁੜੀ ਵਗ ਗਈ, ਬੁੜੀ ਵਗ ਗਈ, ਪਤਾ ਨੀ ਕਿੱਧਰ ਵਗ ਗਈ, ਸੌ ਟੈਨਸ਼ਨਾਂ ਦਿੰਦੇ, ਇੱਥੇ ਲੱਭ ਲਓ, ਉੱਥੇ ਲੱਭ ਲਓ, ਛੱਤੀ ਸੌ ਜਣਾ ਘਰੇ ਆਉਂਦਾ, ਕਦੇ ਚਾਹ ਬਣਾ ਦੇ, ਕਦੇ ਇਹ ਕਦੇ ਉਹ। ਟੈਨਸ਼ਨ ਨਾਲੋਂ ਬਸ ਆਪੇ ਟੈਨਸ਼ਨ ਫਰੀ ਹੋ ਕੇ ਬੈਠੇ ਰਹੋ।
ਚੱਲ ਚੰਗਾ ਭੈਣੇ, ਤੂੰ ਤਾਂ ਵਾਰੇ ਨਹੀਂ ਆਉਣ ਦਿੰਦੀ ਗੱਲਾਂ ਦੇ। ਮੈਨੂੰ ਤਾਂ ਐ ਸੀ, ਮੈਂ ਤਾਂ ਤੇਰੀ ਚਾਹ ਕਰੀ ਬੈਠੀ ਸੀ ਵੀ ਹੁਣ ਬੱਸ ਤੋਂ ਉਤਰੇਂਗੀ ਵੀ ਚਾਹ ਪੀ ਲੇਂਗੀ, ਮੈਨੂੰ ਕੀ ਪਤਾ ਸੀ ਵੀ ਤੂੰ ਗਾਹਾਂ ਆਹ ਸਕੀਮਾਂ ਬਣਾਈ ਬੈਠੀ। ਚੱਲ ਚੰਗਾ।
ਠੀਕ ਹੈ ਜੀ।
ਲੈ ਆ ਨਵਾਂ ਹੀ ਸੱਪ ਕੱਢ ਮਾਰਿਆ ਇਹਨੇ ਤਾਂ। ਇਹਨੇ ਤਾਂ ਨਾ ਮੈਨੂੰ ਵਿਚਾਲੇ ਜਮਾਂ ਐ ਖੜਾਤਾ ਹਟ ਗੈਰੇ ਚ। ਇਹਨੂੰ ਆਏ ਆ ਵੀ ਕੱਲੀ ਹਰਪ੍ਰੀਤ ਹੀ ਫਸ ਜੇ, ਆਪ ਤਾਂ ਬਾਹਲੀ ਚਲਾਕ ਆ, ਮੈਂ ਵੀ ਇਹਦੇ ਮਗਰ ਲੱਗ ਗਈ। ਚਲੋ ਵੇਖੀ ਜਾਊਗੀ ਹੁਣ ਕੀ ਬਣੂਗਾ। ਹੁਣ ਚੱਲ ਗੀਸੇ ਵਰਗਾ ਆਇਆ, ਉਹ ਪੀ ਲੂ ਚਾਹ। ਰਾਜਾ ਲਿਆ ਤਾਂ ਕੱਲੇ ਮੈਨੂੰ ਨਾ ਕੰਮ ਸਿੱਖ ਕੇ ਦੇ ਦੇ। ਕਰ ਲਿਆ ਮੂੰਹ ਹੁਣ ਘਰ ਨੂੰ?
ਓ
ਕਰ ਲਿਆ ਮੂੰਹ ਹੁਣ ਘਰ ਨੂੰ?
ਘਰੇ ਤਾਂ ਆਉਣੀ ਸੀ ਹੁਣ।
ਘਰੇ ਆਉਣਾ ਸੀ, ਮੈਨੂੰ ਪਤਾ ਲੱਗ ਗਿਆ ਤੇਰਾ। ਤੂੰ ਕੀ ਕਰਦਾ, ਗਾਈਆਂ ਨਹੀਂ ਲੈਣ ਜਾਂਦਾ ਉੱਥੇ ਨਾ, ਭੁੱਕੀ ਫੀਮ ਦਾ ਵਪਾਰ ਕਰਨ ਲੱਗ ਗਿਆ। ਮੈਨੂੰ ਤਾਂ ਲੱਗਦਾ ਖਾਂਦਾ ਵੀ ਹੋਏਗਾ ਨਾਲ ਦੀ ਨਾਲ।
ਉਹ ਤੂੰ ਕੋਈ ਗੱਲ ਚੱਜ ਦੀ ਕਰ ਲਿਆ ਕਰ। ਭੁੱਕੀ ਦਾ ਵਪਾਰ ਕਰਨ ਲੱਗਾ ਫਲਾਨਾ ਹੀ ਵਪਾਰ ਹੋ ਜਾਂਦਾ ਭੁੱਕੀ। ਬਾਕੀ ਉਧਰੋਂ ਬਾਰਡਰਾਂ ਤੋਂ ਲਿਆਉਣੀ ਭੁੱਕੀ ਸੌਖੀ ਪਈ ਐ, ਮਰੀ ਨਹੀਂ ਐ। ਜੇ ਤੈਨੂੰ ਐ ਪਤਾ ਲੱਗਦਾ ਵੀ ਰਾਜਸਥਾਨ ਡੋਡੇ ਮਿਲਦੇ ਆ, ਵੀ ਭੁੱਕੀ ਮਿਲਦੀ ਐ, ਵੀ ਉੱਥੋਂ ਐ ਆਜੂ ਐ ਲੰਘਣ ਵੀ ਦਿੰਦੇ ਪੁਲਿਸ ਵਾਲੇ।
ਉਹ ਫਿਰ ਹੋਰ
ਤੈਨੂੰ ਪਤਾ ਬਾਰਡਰ ਕਿੰਨੀ ਸਖਤਾਈ ਹੋਈ ਪਈ ਐ, ਭੁੱਕੀ ਤਾਂ ਬੰਦਾ ਮਾਰੇ ਤੋਂ ਨਹੀਂ ਮਿਲਦੀ।
ਹੋਰ ਪੰਦਰਾਂ ਪੰਦਰਾਂ ਦਿਨ ਉੱਥੇ ਕੋਟਾ ਪੂਰਾ ਕਰਿਆ ਆਉਂਦੇ ਹੋ, ਇੱਧਰ ਆ ਕੇ ਫੇਰ ਜਦੋਂ ਤਲਬ ਲੱਗਦੀ ਆ ਫੇਰ ਭੱਜ ਜਾਂਦੇ ਹੋ। ਹੋਰ ਉੱਥੇ ਦੱਸ ਗਈ ਅੰਬ ਲਾਇਆ ਕਿੱਥੇ ਗਾਈਆਂ?
ਉਹ ਗਾਈਆਂ ਬਣਿਆ ਨਹੀਂ ਸੌਦਾ। ਉਹ ਕਹਿੰਦਾ ਵੀ ਮੰਨ ਕੇ ਚੱਲ ਉਹਦੇ ਪਹਿਲਾਂ ਵਾਲੇ ਪੈਸੇ ਖੜੇ ਸੀ, ਉਹਨੇ ਉਧਾਰ ਦਿੱਤੇ ਨਹੀਂ, ਕਹਿੰਦਾ ਵੀ ਨਗਦ ਪੈਸੇ ਦੇ ਕੇ ਜਾ। ਮੈਂ ਹੁਣ ਜੇ ਆਹ ਗਾਈਆਂ ਨਿਕਲਣੀਆਂ ਫੇਰ ਗਾਈਆਂ ਦੇ ਪੈਸੇ ਦੇਊਂਗਾ, ਫੇਰ ਗਾਈਆਂ ਚੜਾ ਕੇ ਲਿਆਉਂਗਾ।
ਨਾਲੇ ਜਿਹੜਾ ਬੰਦਾ ਰੱਖ ਕੇ ਗਿਆ ਸੀ ਨਾ, ਬੰਦਾ ਵੀ ਭੱਜ ਗਿਆ। ਜੇ ਕੰਮ ਛੇੜਿਆ ਨਾ ਇਹ, ਇਹਦਾ ਵਿੱਢਣਾ ਵਿੱਢਿਆ, ਇਹਨੂੰ ਸਿਰੇ ਵੀ ਲਾਇਆ ਕਰ। ਆਪ ਤਾਂ ਜਾ ਕੇ ਉੱਥੇ ਰਾਜਸਥਾਨ 'ਚ ਬੈਠ ਜਾਂਦਾ, ਘਰੇ ਮੈਨੂੰ ਪਤਾ ਵੀ ਕਿਵੇਂ ਘਰ ਸੰਭਾਲਦੀ ਐ।
ਉਹ ਫਿਰ ਸੰਭਾਲ ਨਹੀਂ ਹੁੰਦਾ, ਕਿੱਡੀ ਗੱਲ ਹੈ, ਕੋਈ ਨਾ ਆ ਜਾਊਗਾ। ਕਿੱਧਰ ਵਗ ਗਿਆ ਉਹ, ਕੰਮ ਤੇ ਵਗ ਗਿਆ ਕਿਤੇ?
ਉਹ ਤਾਂ ਬਸ ਤੈਨੂੰ ਪਤਾ ਹੀ ਐ, ਇਹੋ ਜਿਹੇ ਹੀ ਹੁੰਦੇ ਆ। ਉਹਦਾ ਵਿਆਹ ਹੈ ਉਹਨਾਂ ਦੇ ਗੁਆਂਢ 'ਚ, ਕਹਿੰਦਾ ਮੈਂ ਤਾਂ ਵਿਆਹ ਤੇ ਜ਼ਿੰਮੇਵਾਰੀ ਮੇਰੇ ਸਿਰ ਤੇ ਹੈ।
ਅੱਛਾ, ਤੇ ਘਰੇ ਮਾਂ ਵੀ ਨਹੀਂ ਦੀਂਦੀ ਉਹਨੂੰ?
ਮਾਂ ਮਾਂ ਤਾਂ ਜੀ ਹਜੂਰ ਸਾਹਿਬ ਗਈ ਹੈ।
ਹਜ਼ੂਰ ਸਾਹਿਬ ਵਗ ਗਈ?
ਹਾਂਜੀ।
ਨਾਲੇ ਉਹ ਬਿਮਾਰ ਰਹਿੰਦੀ ਸੀ, ਕਹਿੰਦੀ ਮੈਂ ਬਿਮਾਰ ਹਾਂ।
ਹੈ ਤਾਂ ਸੀ ਜੀ ਬਿਮਾਰ, ਫਿਰ ਤੈਨੂੰ ਪਤਾ ਹੀ ਹੈ ਬੁੜੀਆਂ ਨਾ ਇਹੋ ਜਿਹੀਆਂ ਹੀ ਹੁੰਦੀਆਂ। ਊਂ ਕਹੀ ਜਾਣਗੀਆਂ ਕੰਮ ਵੇਲੇ ਵੀ ਅਸੀਂ ਬਿਮਾਰ ਐ, ਅਸੀਂ ਬਿਮਾਰ ਐ। ਜਦੋਂ ਉਹਨਾਂ ਨੇ ਮਾਸੀ ਵਰਗੀਆਂ ਨੇ ਨਾਂ ਲੈਤਾ ਵੀ ਆ ਜਾਓ ਭਾਈ, ਉੱਥੇ ਮੁਫਤ ਲੈ ਕੇ ਜਾਂਦੇ ਆ, ਬੱਸ ਆਈ ਆ ਹਜੂਰ ਸਾਹਿਬ, ਤੇ ਫੱਟ ਦੇਣੇ ਖੜੀ ਹੋ ਗਈ। ਮੈਂ ਤਾਂ ਆਪ ਹੈਰਾਨ ਉਹ ਵੀ ਮਾਂ ਚ ਹੁਣ ਇੰਨੀ ਫੁਰਤੀ ਕਿਵੇਂ ਆ ਗਈ।
ਉਹ ਚੱਲ ਕੋਈ ਨਾ, ਪ੍ਰਮਾਤਮਾ ਦੀ ਲੜ ਲੱਗੀ ਹੈ, ਕੋਈ ਨਾ ਕੋਈ ਟੇਕਦਾ ਉਹਨੇ ਮੱਥਾ।
ਆਏ ਤਾਂ ਮੈਂ ਵੀ ਨਹੀਂ ਮਾੜਾ ਸੋਚਦੀ ਵੀ ਚੱਲ ਚੰਗੇ ਕੰਮ ਲਈ ਗਈ ਐ।
ਹਾਂ ਹਾਂ, ਨਾਲੇ ਤੁਹਾਡੀ ਕਿਚ ਕਿਚ ਬੰਦ ਹੋ ਜੂ ਦਸ ਦਿਨ, ਜੇ ਜਾਇਆ ਉਹ ਦਸ ਦਿਨ ਫਿਰ ਕੀ ਹੁੰਦਾ ਮਾਤਾ ਨੂੰ?
ਵੀ ਹਾਂ, ਉਹ ਤਾਂ ਸਾਰੇ ਪਰਿਵਾਰ ਦਾ ਹੀ ਭਲਾ ਇਹਦੇ ਚ। ਵੇਖ, ਜੇ ਗੁਰੂ ਦੇ ਲੜ ਕੋਈ ਲੱਗਦਾ ਨਾ, ਪਰਮਾਤਮਾ ਉਹਦੇ ਕਨੀ ਸੋਚਦਾ, ਮਗਰੋਂ ਆਪਾਂ ਨੂੰ ਹੀ ਕੰਮ ਆਊਗੀਆਂ ਇਹ ਚੀਜ਼ਾਂ।
ਹਾਂ, ਇਹ ਤਾਂ ਗੱਲ ਹੈ।
ਹਾਂ, ਵੀ ਜਿੰਨੇ ਹੁਣ ਮਾਤਾ ਤੀਰਥਾਂ ਤੇ ਜਾਂਦੀ ਐ, ਸੌਖਾ ਪਿੱਛੋਂ ਪਰਿਵਾਰ ਹੀ ਹੁੰਦਾ।
ਆਤੀ ਪੁੱਤੀ ਸੌਖੇ ਹੁੰਦੇ ਹੁੰਦੇ ਆ, ਚੰਗੀ ਚੰਗੀ ਗੱਲ ਹੈ। ਚੱਲ ਕੋਈ।
ਤੇ ਛੋਟੀ ਤਾਂ ਪੇਕੀ ਜਾ ਕੇ ਬੈਠ ਗਈ।
ਅੱਛਾ
ਹੋਰ ਤਾਈਆਂ ਤਾਂ ਮੈਂ ਔਖੀ ਹੋਈ ਜਾਂਦੀ ਕੱਲੀ, ਤਾਂ ਦੁਖੀ ਹੋਈ ਜਾਂਦੀ ਸੀ, ਤੈਨੂੰ ਗਾਲਾਂ ਦੇਈ ਜਾਂਦੀ ਸੀ ਮੈਂ ਤਾਂ ਆਪਦੇ ਮਨ 'ਚ ਵੀ ਜਾ ਕੇ ਉੱਥੇ ਰਾਜਸਥਾਨ 'ਚ ਬੈਠ ਜਾਂਦਾ, ਪਤਾ ਨਹੀਂ ਕੀ ਡੋਡਿਆਂ ਦਾ ਮਾਰੀ ਜਾਂਦਾ।
ਲਾ ਉਹ ਦੋ ਦਿਨ ਠਹਿਰ ਕੇ ਵਗ ਜਾਂਦੀ, ਜਦੋਂ ਮੈਂ ਆ ਗਿਆ ਸੀ ਅੱਜ ਵਗ ਜਾਂਦੀ, ਉਹ ਪਹਿਲੀ ਉਹ ਭੱਜ ਜਾਂਦੀ ਹੈ।
ਉਹਨੂੰ ਆਇਆ ਮੇਰਾ ਬੰਦਾ ਬਾਹਰ ਹੈ ਵੀ ਮੈਂ ਇਹਨਾਂ ਦਾ ਕੰਮ ਕਰਕੇ ਮੈਂ ਕੀ ਕਰਾਂ।
ਇਹ ਵੀ ਸਿਆਪਾ ਜਾਨ। ਚੱਲ ਕੋਈ ਗੱਲ ਨਹੀਂ, ਤੂੰ ਚਾਹ ਬਣਾ ਕੰਡੇ ਜਿਹੀ ਵਾਲੀ ਤੇ ਮੈਂ ਲਿਆਉਣਾ ਬੰਟੀ ਨੂੰ ਚੜਾ ਕੇ। ਕੋਈ ਗੱਲ ਨਹੀਂ, ਜੇ ਵਿਆਹ ਫੇਰ ਕਿੱਡੀ ਗੱਲ ਹੈ, ਮਾਲ ਨੂੰ ਨੀਰਾ ਚਾਰਾ ਤਾਂ ਪਾਉਣੀ ਹੈ।
ਫਿਰ ਜਿਹੜਾ ਕੰਮ ਬੰਦਾ ਕਰ ਲੈਂਦਾ ਹੁੰਦਾ ਨਾ, ਉਹ ਬੁੜੀ ਤੋਂ ਨਹੀਂ ਹੁੰਦਾ ਹੁੰਦਾ, ਤੇ ਜਿਹੜਾ ਬੁੜੀਆਂ ਦੇ ਕਰਨ ਵਾਲਾ ਹੁੰਦਾ ਉਹ ਕਿਸੇ ਨੂੰ ਪਤਾ ਨਹੀਂ ਲੱਗਦਾ ਹੁੰਦਾ।
ਚੱਲ ਕੋਈ ਗੱਲ ਨਹੀਂ, ਬਾਲਾ ਨਾ ਘਬਰਾ, ਕੋਈ ਗੱਲ ਨਹੀਂ, ਚਾਹ ਪੀ ਕੇ ਘੁੱਟ ਮੈਂ ਲਿਆਉਣਾ ਬੰਟੇ ਨੂੰ, ਐਵੇਂ ਨਾ ਟੈਨਸ਼ਨ ਲੈ।
ਚੰਗਾ,
ਆਇਆ ਕੋਈ ਨਾ, ਚਾਹ ਬਣਾ ਲਾ ਘੁੱਟ।
ਸ਼ੁਕਰ ਆ ਮਾਲਕਾ, ਮੇਰੇ ਮੂੰਹ ਚੋਂ ਆਏ ਨਹੀਂ ਨਿਕਲ ਗਿਆ ਵੀ ਜਿਹੜਾ ਕੰਮ ਮੈਂ ਕਰਤਾ ਤੇ ਮਨਪ੍ਰੀਤ ਨੇ ਕਰਤਾ ਉਹ ਤੇਥੋਂ ਨਹੀਂ ਹੋਣਾ ਸੀ। ਚਲ ਉਹ ਤਾਂ ਪਰਮਾਤਮਾ ਵੀ ਨਹੀਂ ਕਰ ਸਕਦਾ ਸੀ ਜਿਹੜਾ ਅਸੀਂ ਕੀਤਾ। ਚਲ ਭਲੇ ਪਾਤੀ ਮਾਂ, ਫਸ ਗਿਆ ਤਾਂ ਰੁੱਗ।
ਅੱਛਾ ਅੱਛਾ ਠੀਕ ਹੈ ਬਾਈ। ਅੱਛਾ ਸਾਰਾ ਕੁਝ ਹੋ ਗਿਆ। ਅੱਛਾ ਬਸ ਪੈਸੇ ਦੇਣੇ ਆ, ਠੀਕ ਹੈ। ਤੇਈ ਲੱਖ। ਅੱਛਾ ਆ ਤੇਈ ਲੱਖ ਦੇ ਕੇ ਉਹ ਏਜੰਟ ਨੂੰ ਦੇਣਾ। ਅੱਛਾ ਠੀਕ ਹੈ, ਪੀ ਆਰ ਵਿੱਚ ਸਾਰਾ ਕੁਝ ਆ। ਅੱਛਾ ਅੱਛਾ, ਚੱਲ ਧੰਨਵਾਦ ਬਾਈ ਤੇਰਾ। ਕੋਈ ਗੱਲ ਨਹੀਂ ਬਾਈ, ਤੈਨੂੰ ਪੈਸੇ ਦੇ ਕੇ ਫੇਰ ਹੀ ਤੈਨੂੰ ਪਾਸਪੋਰਟ ਫੜ ਕੇ ਲੈ ਕੇ ਜਾਊਂਗਾ। ਹਾਂ ਹਾਂ ਹਾਂ, ਕੋਈ ਨਾ ਬਾਈ, ਪੈਸੇ ਦਾ ਹੱਲ ਕਰ ਲੈਣਾ ਮੈਂ। ਕੋਈ ਗੱਲ ਨਹੀਂ ਬਾਈ, ਮੈਂ ਕੋਈ ਗੱਲ ਨਹੀਂ ਦਫ਼ਤਰ ਚ ਆ ਕੇ ਤੇਰੇ ਪੈਸੇ ਦੇ ਦੂੰਗਾ ਤੇ ਪਾਸਪੋਰਟ ਫੜ ਕੇ ਲੈ ਜਾਊਂ। ਓਕੇ ਬਾਈ, ਧੰਨਵਾਦ।
ਕੀ ਹੋਇਆ?
ਉਹ ਬਾਹਰਲੀ ਆਪਾਂ ਫਾਈਲ ਨਹੀਂ ਲਾਈ ਸੀ, ਉਹ ਕਹਿੰਦਾ ਬਾਈ ਵੀ ਤੁਹਾਡਾ ਵੀਜ਼ਾ ਆਪਾਂ ਆ ਗਿਆ ਸਾਰਾ ਕੁਛ, ਠੀਕ ਹੈ, ਵਿੱਚੇ ਪੀ ਆਰ ਵਿੱਚੇ ਕੈਨੇਡਾ ਦੀ ਸਾਰਾ ਕੁਛ ਆ ਗਿਆ।
ਹਾਂਜੀ,
ਤੇਈ ਲੱਖ ਰੁਪਈਆ ਕਹਿੰਦਾ ਤੁਹਾਡਾ ਲੱਗਿਆ ਤੇ ਵੀ ਬਈ ਪੈਸੇ ਦੇ ਜਾਓ ਤੇ ਪਾਸਪੋਰਟ ਆਪਦਾ ਲੈ ਜਾਓ।
ਫਿਰ ਦੇ ਦੋ ਪੈਸੇ।
ਉਹ ਪੈਸੇ ਮੈਂ ਦਿੰਦਾ, ਕੋਈ ਗੱਲ ਨਹੀਂ, ਪੈਸੇ ਹੁਣ ਆਪਣੇ ਕੋਲ ਐ ਤੱਕ ਤੁਰਤ ਤਾਂ ਦੇਖ ਹੈ ਹੀ ਨਹੀਂ, ਠੀਕ ਹੈ ਨਾ। ਕੋਈ ਗੱਲ ਨਹੀਂ, ਜਿਹੜੀ ਉਹ ਜ਼ਮੀਨ ਆਪਾਂ ਉਹ ਜ਼ਮੀਨ ਵੇਚ ਦਿੰਦੇ ਆ ਅੱਧਾ ਕਿੱਲਾ, ਤੇ ਪੈਸੇ ਤਾਂ ਉਹਨਾਂ ਨੂੰ ਦੇਣੇ ਹੀ ਪੈਣਗੇ।
ਤੇ ਫਿਰ ਪੁੱਛਦਾ ਕੀ ਤੂੰ ਐ? ਜੇ ਅੱਧਾ ਕਿੱਲਾ ਵੇਚਣਾ ਵੇਚ ਛੇਤੀ ਸਮਾਂ ਦੀ, ਹੁਣ ਤਾਂ ਸਮਾਂ ਦੀ ਸਾਰਾ ਕੁਛ ਹੱਥ 'ਚ ਐ।
ਓਏ ਵੇਚੂਆ, ਜੇ ਮਾਂ ਘਰੇ ਆਊਗੀ ਫੇਰ ਹੀ ਵਿਕੂਗੀ, ਮਾਂ ਦੇ ਸਾਈਨ ਕਰਵਾਉਂਗਾ ਫੇਰ ਵੇਚੂਗਾ।
ਉਹ ਮਾਂ ਦੇ ਸੈਣ ਦੀ ਕੀ ਲੋੜ ਐ ਜਦੋਂ ਜ਼ਮੀਨ ਤੇਰੇ ਨਾਂ ਐ? ਤੂੰ ਜ਼ਮੀਨ ਵੇਚ ਤੇ ਆਪਦਾ ਪੈਸੇ ਭਰ ਤੇ।
ਉਹ ਕਮਲੀਏ, ਜ਼ਮੀਨ ਮਾਂ ਦੇ ਨਾਂ, ਮੇਰੇ ਨਾਂ ਕਿੱਥੋਂ ਜ਼ਮੀਨ ਆ? ਤੈਨੂੰ ਕਿਹਨੇ ਕਿਹਾ ਵੀ ਮੇਰੇ ਨਾਂ ਜ਼ਮੀਨ ਹੈ? ਜ਼ਮੀਨ ਤਾਂ ਮਾਂ ਦੇ ਨਾਂ ਹੈ।
ਹੈ ਮਾਂ ਦੇ ਨਾਂ?
ਹਾਂ।
ਮੇਰੀ ਗੱਲ ਸੁਣ ਲਾ ਜੀ, ਜਦੋਂ ਨਾ ਮੇਰਾ ਰਿਸ਼ਤਾ ਕਰਿਆ ਸੀ ਵਿਚੋਲਣ ਨੇ ਮੈਨੂੰ ਕਿਹਾ ਸੀ ਵੀ ਦੋਨਾਂ ਮੁੰਡਿਆਂ ਦੇ ਨਾਂ ਜ਼ਮੀਨ ਐ।
ਓਏ ਉਹਦਾ ਅਗਲਾ ਸੌ ਕੁਛ ਕਹਿੰਦਾ ਹੁੰਦਾ ਹੈ, ਠੀਕ ਹੈ, ਜ਼ਮੀਨ ਤਾਂ ਮਾਂ ਦੇ ਨਾਂ ਹੀ ਹੈ। ਬਾਈ ਨੂੰ ਮੈਂ ਕਿਹਾ ਸੀ, ਮੈਂ ਕਿਹਾ ਚੱਲ ਜ਼ਮੀਨ ਆਪਾਂ ਕਰਵਾ ਲੈਂਦੇ ਹਾਂ। ਬਾਈ ਨੇ ਉਦੋਂ ਐਂ ਕਹਤਾ ਯਾਰ, ਕਹਿੰਦਾ ਆਪਾਂ ਕਿਹੜਾ ਕੋਈ ਬਾਹਲੇ ਜਾਣੇ ਆ, ਵੀ ਠੀਕ ਹੈ ਜ਼ਮੀਨ ਜਦੋਂ ਮਾਂ ਮਰ ਗਈ ਆਪਣੇ ਨਾਂ ਚੜ ਜੂ, ਵੀ ਕਿਹੜਾ ਕੋਈ ਪਚਾਸੀ ਕਿੱਲੇ ਆ, ਦੋ ਕਿੱਲੇ ਆ, ਤੇ ਮਣ ਕੇ ਕਿੱਲਾ ਕਿੱਲਾ ਚੜ ਜੂ ਵੀ।
ਫਿਰ ਮੇਰੀ ਗੱਲ ਸੁਣੋ ਜੀ, ਤੁਸੀਂ ਸਿਆਣੇ ਬਿਆਣੇ ਦੋਨੋਂ ਭਾਈ, ਤੇ ਤੁਹਾਨੂੰ ਆਏਂ ਨਹੀਂ ਪਤਾ ਵੀ ਮਾਂ ਘਰੇ ਬਿਮਾਰ ਠਮਾਰ ਰਹਿੰਦੀ ਹੈ, ਰੇ ਨੇ ਜਾਣੀ ਹੈ, ਰੱਬ ਨਾ ਕਰੇ ਕੁਛ ਹੋ ਜੇ ਬੰਦੇ ਨੂੰ, ਹੈ ਤੇ ਜ਼ਮੀਨ ਕਰਵਾਉਣ ਦਾ ਤਾਂ ਹੱਕ ਹੀ ਬਣਦਾ ਸੀ।
ਓਏ ਅੱਕ ਤਾਂ ਬਣਦਾ ਸੀ ਫਿਰ ਜਦੋਂ ਹੁਣ ਬਾਹਰਲਾ ਨਹੀਂ ਸੀ ਰਾਜੀ, ਹੁਣ ਮੈਂ ਇਕੱਲਾ ਕਿਵੇਂ ਕਰਵਾ ਲੈਂਦਾ? ਜੇ ਮੈਂ ਇਕੱਲਾ ਕਰਾ ਲੈਂਦਾ, ਕੱਲ ਨੂੰ ਬਾਹਰਲਾ ਇਤਰਾਜ਼ ਕਰਨ ਲੱਗ ਜਾਂਦਾ। ਤੂੰ ਤਾਂ ਮਰੀ ਜਾਂਦੀ ਆ ਤੂੰ ਤੂੰ ਚੱਲ ਇਹ ਗੱਲ ਤੋਂ ਕੀ ਲੈਣਾ, ਤੂੰ ਮੈਨੂੰ ਐ ਦੱਸ ਵੀ ਮਾਂ ਯਾਰ ਗੱਲ ਕਰ ਆਈ ਕਿਉਂ ਨਹੀਂ? ਡੂਢ ਮਹੀਨਾ ਹੋਣ ਵਾਲਾ ਹੋ ਗਿਆ ਮਾਂ ਨੂੰ।
ਮੇਰੀ ਗੱਲ ਸੁਣੋ ਜੀ, ਮੈਨੂੰ ਤਾਂ ਅੱਜ ਪਤਾ ਲੱਗਦਾ ਤੁਹਾਡੇ ਕੋਲੋਂ ਵੀ ਮਾਂ ਦੇ ਨਾਂ ਜ਼ਮੀਨ ਸੀ। ਪਰ
ਉਹ ਫਿਰ ਇਹ ਜੇ ਹੈਰਾਨ ਆਈ ਕੀ ਗੱਲ ਐ, ਤੂੰ ਐਂ ਕਿਉਂ ਟੈਨਸ਼ਨ ਲਿੱਤੀ ਐ? ਤੇ ਮਾਂ ਕਿਹੜਾ ਆਪਾਂ ਤੋਂ ਬਾਹਰ ਹੈ, ਕੋਈ ਗੱਲ ਨਹੀਂ, ਮਾਂ ਨੂੰ ਸਾਈਨ ਕਰ ਦੂ ਵੀ ਆਪਾਂ ਜ਼ਮੀਨ ਵੇਚ ਦਾਂਗੇ।
ਟੈਨਸ਼ਨ ਮੈਂ ਜੇ ਮਾਂ ਹੋਊਗੀ ਮਾਂ ਸਾਈਨ ਕਰੂਗੀ।
ਕਿਉਂ, ਮਾਂ ਕਿੱਥੇ ਗਈ?
ਮਾਂ ਤਾਂ ਜੀ ਅਸੀਂ ਕੱਟੇ ਵੇਚਣ ਵਾਲਿਆਂ ਨੂੰ ਵੇਚਤੀ।
ਤੇਰਾ ਐਡਾ ਮੋਟਾ ਦਿਮਾਗ ਕਿਉਂ ਆ? ਤੂੰ ਸਾਰਾ ਦਿਨ ਕਮਲੀਆਂ ਕਰੀ ਜਾਂਦੀ ਰਹਿੰਦੀ ਐ।
ਉਹ ਫਿਰ ਮਾਂ ਸਾਨੂੰ ਦੁਖੀ ਕਰਦੀ ਸੀ, ਕਿਤੇ ਕੁਛ ਮੰਗਦੀ ਸੀ, ਕਿਤੇ ਕੁਛ ਮੰਗਦੀ ਸੀ। ਫਿਰ ਪਿੰਕੀ ਨੇ ਕਹਿਤਾ ਮੈਨੂੰ, ਆਪਣੀ ਮਨਪ੍ਰੀਤ ਨੇ, ਕਹਿੰਦੀ ਇਹਦਾ ਖਹਿੜਾ ਛਡਾਗੇ।
ਨਾ ਤੁਸੀਂ ਇੰਨੀਆਂ ਪਾਪਣ ਹੋ ਗਈਆਂ, ਠੀਕ ਹੈ, ਉਹਦੀ ਸੇਵਾ ਦਾ ਕੀ ਕਰਨੀ ਸੀ, ਗਾਹਾਂ ਤੁਸੀਂ ਉਹਨੂੰ ਵੇਚਣ ਬਹਿ ਗਏ।
ਫਿਰ ਵੇਚਣੀ ਸੀ, ਸਾਰਾ ਦਿਨ ਦੁਖੀ ਕਰੀ ਜਾਂਦੀ ਸੀ ਸਾਨੂੰ।
ਉਹ ਚੱਲ ਤੂੰ ਮੈਨੂੰ ਐ ਦੱਸ ਹੁਣ ਤੂੰ ਕਿਹਨੂੰ ਫੜਾਈ ਆ ਉਹ?
ਉਹ ਜੀ ਬੋਲਦਾ ਤਾਂ ਹਰਿਆਣਵੀ ਜੀ ਹੈ,
ਅੱਛਾ।
ਵੱਡੇ ਸਾਰੇ ਕੱਦ ਜੇ ਵਾਲਾ ਮੁੰਡਾ ਹੈ, ਉਹ ਸੋਨੂੰ ਵੀ ਜਾਣਦਾ, ਚੰਡੀਗੜ੍ਹ ਕੰਨੋਂ ਆਉਂਦਾ ਹੁੰਦਾ।
ਅੱਛਾ, ਉਹ ਮੁੰਡਾ ਬੰਟੂ?
ਪਤਾ ਨਹੀਂ, ਨਾ ਤਾਂ ਨਹੀਂ ਮੈਨੂੰ ਪਤਾ।
ਚੱਲ ਕੋਈ ਗੱਲ ਨਹੀਂ, ਬੰਟੂ ਹੋਊਗਾ, ਉਹਦਾ ਤਾਂ ਮੈਂ ਪਤਾ ਕਰ ਲੈਣਾ, ਪਟਿਆਲੇ ਵਾਲੇ ਮੁੰਡੇ ਨੂੰ ਪਤਾ ਕਰ ਲੈਣਾ, ਉਹ ਤੋਂ ਉਹਦਾ ਨੰਬਰ ਲੈ ਕੇ ਤੇ ਉਹਨੂੰ ਪੁੱਛ ਲੂੰ।
ਮੈਨੂੰ ਤਾਂ ਨਾ ਜੀ ਉਹਨੇ ਮਨਪ੍ਰੀਤ ਨੇ ਕਹਿਤਾ, ਕਹਿੰਦੀ ਆਹ ਸਕੀਮ ਖੇਡ ਗਏ, ਤੇ ਵੀਹ ਹਜ਼ਾਰ ਰੁਪਇਆ ਵੀ ਉਹਨੇ ਆਪਦੇ ਕੋਲੋਂ ਦਿੱਤਾ।
ਮੇਰੀ ਗੱਲ ਸੁਣ ਲੈ, ਇਸ ਤੋਂ ਬਾਅਦ ਜੇ ਕੋਈ ਇਹੋ ਜਿਹਾ ਕੋਈ ਕੰਮ ਕਰੇ ਨਾ, ਹਿਸਾਬ ਲਾ ਲਈ, ਠੀਕ ਹੈ? ਮੈਂ ਤਾਂ ਬਿਨਾਂ ਪੁੱਛੇ ਕੋਈ ਕੰਮ ਨਹੀਂ ਕਰਨਾ, ਠੀਕ ਹੈ?
ਠੀਕ ਹੈ ਜੀ, ਤੇ ਫਿਰ ਹੁਣ ਛੇਤੀ ਉਹ ਮੁੰਡੇ ਨੂੰ ਫੋਨ ਲਾ ਲਓ ਜੀ ਤੁਸੀਂ ਜੇ ਫੋਨ।
ਕੋਈ ਨਾ, ਉਹਨੂੰ ਮੈਂ ਲੈ ਲੈਂਦਾ ਨੰਬਰ, ਹੁਣ ਲਾ ਲਾ ਛੇਤੀ ਫੋਨ, ਆਪਦੀਆਂ ਮਰਜ਼ੀਆਂ ਕਰਦੀਆਂ ਉਹ ਤਾਂ ਤੈਨੂੰ ਪਤਾ ਨਹੀਂ ਲੱਗਦਾ।
ਫਿਰ ਮੈਨੂੰ ਤਾਂ ਐਂ ਜੀ ਐਂ ਸੀ ਜੀ ਖਹਿੜਾ ਛੁੱਟੂ,
ਹੁਣ ਤੇ ਮਰੂ ਮੈਂ ਦੋ, ਚੱਲ ਬੈ ਖੜੀ ਹੋ ਜਾ ਤੂੰ।
ਸਾਰਾ ਦਿਨ ਮੇਰੇ ਨਾਲ ਲੜਦਾ ਰਹਿੰਦਾ।
ਛੱਡੀ ਜਿਹਨੇ ਛੋਲੀਆਂ ਸਾਰਾ ਦਿਨ ਆਪਦੀਆਂ, ਉਹ ਸਿਆਪਾ ਜਾਨ ਨੂੰ। ਹੁਣ ਤੂੰ ਦੱਸ ਮਾਂ ਨੂੰ, ਚਲੋ ਮੁੰਡੇ ਨੂੰ ਫੋਨ ਕਰਦਾ, ਉਹ ਤੋਂ ਨੰਬਰ ਲੈ ਕੇ ਉਹਦੇ ਕੋਲ ਹੀ ਜਾਣਾ, ਠੀਕ ਹੈ? ਹੋਰ ਜੇ ਉਹਨਾਂ ਨੂੰ ਫੋਨ ਕਰ ਲਾਂ ਫੇਰ ਨਾ ਕਿਤੇ ਕੋਈ ਪਰਾਂ ਉਰਾਂ ਹੋ ਜੇ, ਉਹਦੇ ਕੋਲ ਹੀ ਜਾਵਾਂ ਨੰਬਰ ਲੈ ਕੇ ਤੇ ਗੱਲਬਾਤ ਕਰ ਲਾਂ। ਐਡਰੈਸ ਤਾਂ ਮਿਲ ਹੀ ਜਾਊ ਆਪਾਂ ਨੂੰ, ਉਹਨੂੰ ਪਤਾ ਰਿੰਕੂ ਨੂੰ ਸਾਰਾ ਐਡਰੈਸ ਪਤਾ ਉਹਦਾ, ਉਹੀ ਹੈ ਬੰਟੂ, ਉਹਨੂੰ ਫਿਰ ਫੜਾਈ ਇਹਨਾਂ ਨੇ। ਚਲ।
ਕੀ ਕਹਿੰਦਾ ਡਾਕਟਰ?
ਉਹ ਮਾਤਾ, ਹੁਣ ਤੂੰ ਫਿਕਰ ਨਾ ਕਰ, ਰਿਪੋਰਟਾਂ ਤਾਂ ਜਮਾ ਸਹੀ ਆਈਆਂ।
ਹਾਂ।
ਡਾਕਟਰ ਕਹਿੰਦਾ ਹੁਣ ਤਾਂ ਦਵਾਈ ਲੈਣ ਦੀ ਵੀ ਲੋੜ ਨਹੀਂ ਹੈਗੀ, ਦਵਾਈ ਕਹਿੰਦਾ ਬੰਦ ਕਰ ਦੋ, ਹੁਣ ਤੂੰ ਜਮਾ ਠੀਕ ਹੈ।
ਅੱਛਾ, ਕਹਿੰਦੇ ਜਮਾ ਠੀਕ ਹੈ, ਛੁੱਟ ਜੂਗੀ ਦਵਾਈ?
ਹਾਂ, ਜਮਾ ਠੀਕ ਹੈ, ਜਮਾ ਠੀਕ ਹੈ। ਦਵਾਈ ਉਹ ਕਹਿੰਦਾ ਬਸ ਜਿਹੜੀ ਪਈ ਹੈ, ਕਹਿੰਦਾ ਪੰਜ ਚਾਰ ਦਿਨਾਂ ਦੀ ਉਹ ਖਾ ਲਓ, ਉਦੋਂ ਬਾਅਦ ਤਾਂ ਜਮਾ ਲੋੜ ਨਹੀਂ ਹੈਗੀ।
ਹਾਂ, ਚੱਲ ਸ਼ੁਕਰ ਹੈ। ਲੈ ਆ ਹੈਪੀ ਤੇ ਹਰਪ੍ਰੀਤ ਕਿਵੇਂ ਤੁਰੇ ਆਉਂਦੇ ਆ?
ਹਾਂ ਹਾਂ, ਸਤਿ ਸ਼੍ਰੀ ਅਕਾਲ ਜੀ।
ਹੋਰ ਸਤਿ ਸ਼੍ਰੀ ਅਕਾਲ ਬਾਈ। ਹੋਰ ਮਾਤਾ?
ਤਕੜੀ ਆ ਮਾਤਾ?
ਤਕੜੀ ਆ ਬਸ ਪੁੱਤ।
ਹੋਰ ਠੀਕ ਹੈ ਮਾਤਾ?
ਹਾਂ ਠੀਕ ਹੈ।
ਹੋਰ ਮਾਂ?
ਤੁਸੀਂ ਤੁਸੀਂ ਕਿਵੇਂ?
ਮਾਂ ਅਸੀਂ ਕਿਵੇਂ ਕੀ, ਹੁਣ ਤੈਨੂੰ ਲੈਣ ਤਾਂ ਆਉਣੀ ਸੀ।
ਲੈਣ ਆਉਣਾ ਸੀ।
ਹੋਰ ਮਾਂ, ਮੈਂ ਹਮੇ ਮੈਂ ਮੈਂ ਤਾਂ ਤੈਨੂੰ ਪਤਾ ਮਾਂ ਬਾਹਰ ਗਿਆ ਹੋਇਆ ਸੀ, ਤੇ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਪਤਾ ਲੱਗਿਆ ਵੀ ਤੈਨੂੰ ਇਹਨਾਂ ਨੇ ਇਹ ਤੂੰ ਬੰਟੂ ਨੂੰ ਵੇਚਤਾ, ਤਾਂ ਕਰਕੇ ਮੈਂ ਤਾਂ ਤੈਨੂੰ ਲੈਣ ਆ ਗਿਆ।
ਹਾਂ, ਵੇਚਿਆ ਮੈਨੂੰ?
ਉਹ ਮਾਤਾ, ਮੈਂ ਤਾਂ ਤੈਨੂੰ ਦੱਸਿਆ ਨਹੀਂ ਹੈਗਾ।
ਮੈਨੂੰ ਵੇਚਿਆ ਸੀ।
ਉਹ ਮਾਤਾ, ਇਹਨਾਂ ਨੇ ਮੈਨੂੰ ਵੀ ਇਹਨਾਂ ਤੋਂ ਪਤਾ ਲੱਗਿਆ, ਹਰਪ੍ਰੀਤ ਵਰਗਿਆਂ ਤੋਂ, ਵੀ ਇਹਨੇ ਤੈਨੂੰ ਐਂ ਕਰਤਾ ਤੇਰੇ ਨਾਲ।
ਉਹ ਲੋੜਾ
ਮਾਤਾ, ਮੈਂ ਤੁਹਾਡੇ ਘਰੇ ਗਿਆ ਸੀ।
ਪੁੱਤ, ਮੈਨੂੰ ਤੂੰ ਗੱਲ ਨਹੀਂ ਕਰੀ ਮੇਰੇ ਕੋਲੇ।
ਉਹ ਮਾਤਾ, ਜੇ ਮੈਂ ਤੇਰੇ ਕੋਲ ਗੱਲ ਕਰ ਲੈਂਦਾ, ਦੁਖੀ ਤਾਂ ਤੂੰ ਪਹਿਲਾਂ ਸੀ, ਤੂੰ ਹੋਰ ਦੁਖੀ ਹੋ ਜਾਣਾ ਸੀਗਾ।
ਓ ਹੋ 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 ਹੋ
ਇਹ ਤੇਰੀਆਂ ਨੂੰਹਾਂ ਨੇ ਤਾਂ ਨਾ, ਮੈਂ ਲੈਣ ਗਿਆ ਸੀ ਪਸ਼ੂ, ਇਹਨਾਂ ਨੇ ਮੈਨੂੰ ਕਹਿੰਦੇ ਵੀ ਅਸੀਂ ਦੁਖੀ ਆ। ਮੈਨੂੰ ਐ ਹੋ ਗਿਆ ਵੀ ਪਤਾ ਨਹੀਂ ਜੇ ਮੈਂ ਨਾ ਲੈ ਕੇ ਗਿਆ ਕੀ ਕਰਨਗੇ ਤੇਰੇ ਨਾਲ, ਕੀ ਨਹੀਂ ਕਰਨਗੇ। ਮੈਂ ਤਾਂ ਉੱਥੋਂ ਲੈ ਆਇਆ।
ਓਹੋ
ਮੈਂ ਵੀ ਮਾਤਾ ਇਕੱਲਾ ਰਹਿੰਦਾ ਸੀਗਾ, ਮੈਨੂੰ ਐ ਹੋ ਗਿਆ ਚੱਲ ਮੈਨੂੰ ਕਿਸੇ ਮਾਂ ਦਾ ਸੇਵਾ ਕਰਨ ਦਾ ਮੌਕਾ ਮਿਲੂਗਾ, ਤਾਂ ਕਰਕੇ ਮੈਂ ਤਾਂ ਤੈਨੂੰ ਦੱਸਿਆ ਹੀ ਨਹੀਂ ਹੈਗਾ, ਤੇਰੀਆਂ ਨੂੰਹਾਂ ਨੇ ਤੈਨੂੰ ਵੇਚਤਾ ਸੀਗਾ।
ਓਹੋ, ਫਿਰ ਨਿੱਜ ਹੋਈਆਂ ਨੇ ਕਿੰਨੇ ਕ ਪੈਸੇ ਲੈ ਲਏ?
ਉਹ ਮਾਤਾ, ਲੈ ਦੇ ਕਾਹਨੂੰ ਸੀਗੇ, ਉਹ ਵੀਹ ਹਜ਼ਾਰ ਰੁਪਇਆ ਦਿੱਤਾ ਸੀਗਾ, ਉਹ ਹਾਲੇ ਵੀ ਮੇਰੇ ਕੋਲ ਹੀ ਪਿਆ, ਉਹ ਇਹਨਾਂ ਨੂੰ ਮੈਂ ਮੋੜ ਦੂੰਗਾ। ਦੱਸ ਮਾਤਾ, ਕਿ ਮਾਵਾਂ ਕਿਤੇ ਮੁੱਲ ਵਿਕਦੀਆਂ ਹੁੰਦੀਆਂ ਨੇ? ਇਹ ਤਾਂ ਵੇਚਣ ਨੂੰ ਤਿਆਰ ਸੀਗੇ।
ਓ ਹੋ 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 ਹੂੰ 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 ਨਾ,
ਚੱਲ ਕੋਈ ਨਾ, ਮੈਂ ਤਾਂ ਫੇਰ ਵੀ ਕਹਿੰਦਾ ਜੇ ਇਹ ਨੀਵੇਂ ਹੋ ਕੇ ਆਇਆ ਤਾਂ ਮਾਤਾ ਤੇਰਾ ਘਰ ਉਹੀ ਹੈ, ਤੂੰ ਵਗ ਜਾ।
ਮੈਂ ਨਹੀਂ ਜਾਂਦੀ, ਮੈਂ ਨਹੀਂ ਹੁਣ ਜਾਂਦੀ, ਮੈਂ ਤਾਂ ਤੇਰੇ ਕੋਲ ਹੀ ਰਹੂੰਗੀ। ਸੁੱਕੀ ਗਿੱਲੀ ਰੋਟੀ ਜਿਹੀ ਜੀ ਮੈਨੂੰ ਤੂੰ ਦੇ ਦੇਂਗਾ ਮੈਨੂੰ ਕਬੂਲ ਹੈ। ਮੈਂ ਆਪਦੇ ਰੱਬ ਨੇ ਹੱਥ ਦਿੱਤੇ ਐ, ਮੇਰੀ ਪੁਰਾਣੀ ਤੁਰਦੀ ਐ ਨਾ, ਮੈਂ ਤੈਨੂੰ ਬਣਾ ਕੇ, ਤੂੰ ਹੀ ਮੇਰਾ ਪੁੱਤ ਹੈ। ਜਦੋਂ ਤੈਨੂੰ ਐਡਾ ਦਰਬ ਮੇਰੇ ਤੇ ਆ ਗਿਆ, ਤੂੰ ਮੈਨੂੰ ਨਾਲ ਲਿਆਇਆ। ਜੇ ਇਹ ਪੈਸੇ ਫੜ ਲੈਂਦੇ ਤਾਂ ਪੈਸੇ ਵੀ ਖਾ ਜਾਂਦੀਆਂ। ਚੱਲ ਤੂੰ ਨਾਲੇ ਆਪਦੇ ਪੈਸੇ ਰੱਖ, ਨਾਲੇ ਮਾਂ ਰੱਖ।
ਮਾਂ ਮੇਰੀ ਗੱਲ ਸੁਣ, ਤੂੰ ਚੱਲ ਨਹੀਂ ਸਾਡੇ ਨਾਲ ਚੱਲਣਾ ਨਾ, ਕਚਹਿਰੀਆਂ ਤੱਕ ਸਾਡੇ ਨਾਲ ਚੱਲ ਵੜ।
ਉਹ ਕਿਵੇਂ?
ਉਹ ਜਿਹੜੀ ਜ਼ਮੀਨ ਹੈਗੀ ਆ ਨਾ, ਨਾ ਇਹਦੇ ਆਪਦੇ ਪੁੱਤ ਦੇ ਨਾਂ ਕਰਵਾ ਦੇ।
ਮਾਂ ਨੂੰ ਲੈਣ ਨਹੀਂ ਆਏ ਤੁਸੀਂ, ਜ਼ਮੀਨ ਲੈਣ ਆਏ ਹੋ।
ਉਹ ਮਾਂ ਫਿਰ ਹੁਣ ਅਸੀਂ ਨਾ ਉਹ ਜ਼ਮੀਨ ਵੇਚ ਕੇ ਬਾਹਰ ਜਾਣਾ ਸੀ ਤੇ ਮੈਂ
ਅਸੀਂ ਫਾਈਲ ਲਾਈ ਬੈਠੇ ਆ, ਹੁਣ ਪੈਸੇ ਤਾਂ ਅਸੀਂ ਭਰਨੇ ਹੀ ਆ। ਮੇਰੇ ਨਾਲ ਤਾਂ ਆਪ ਧੋਖਾ ਹੋਇਆ, ਮੈਨੂੰ ਤਾਂ ਇਹ ਕਿਹਾ ਸੀ ਵੀ ਮੁੰਡੇ ਦੇ ਨਾਂ ਜ਼ਮੀਨ ਹੈ, ਮੈਨੂੰ ਤਾਂ ਹੁਣ ਪਤਾ ਲੱਗਦਾ ਵੀ ਮਾਂ ਦੇ ਨਾਂ ਜ਼ਮੀਨ ਹੈ।
ਉਹ ਭਰਾਵਾ, ਤੂੰ ਫਿਰ ਮਾਂ ਦਾ ਮਾਰਾ ਨਹੀਂ ਆਇਆ, ਤੂੰ ਤਾਂ ਜ਼ਮੀਨ ਮਾਰਾ ਹੀ ਤੁਰਿਆ ਫਿਰਦਾ, ਤੈਨੂੰ ਮਾਂ ਦਾ ਤਾਂ ਕੁਛ ਹੈ ਹੀ ਨਹੀਂ ਫਿਰ।
ਜਿੱਥੇ ਰੋਟੀ ਉੱਥੇ ਹੀ ਜ਼ਮੀਨ।
ਵਗ ਜਾਓ ਆਪਦੇ ਘਰ ਨੂੰ, ਮੈਨੂੰ ਨਹੀਂ ਲੋੜ। ਖੜਾ ਹੋ ਜਾ, ਖੜੇ ਹੋ ਜਾ, ਖੜੇ ਹੋ ਜਾ।
ਉਹ ਮਾਂ, ਮੇਰਾ ਕੀ ਕਸੂਰ ਹੈ?
ਮੈਂ ਨਹੀਂ, ਮੈਨੂੰ ਲੋੜ ਨਹੀਂ, ਮੈਨੂੰ ਟੁੱਕ, ਮੈਂ ਭੁੱਖੀ ਰਹਾ, ਪਰੇ ਹੋ ਜਾ। ਮੈਂ ਭੁੱਖੀ ਰਹਾ, ਮੈਂ ਭੁੱਖੀ ਰਹਾ, ਤਿਹਾਈ ਰਹਾ, ਮੇਰਾ ਪੁੱਤ ਹੈਗਾ।
ਆਇਆ ਹੁਣ ਬੈਠੀ ਕੀ ਕਰਦੀ ਇੱਥੇ?
ਉਹ ਮਾਤਾ, ਉਹ ਫੇਰ ਵੀ ਤੇਰੀ ਔਲਾਦ ਸੀਗੀ, ਤੂੰ ਕਾਹਨੂੰ ਉਹਨਾਂ ਨੂੰ ਘਰੋਂ ਧੱਕੇ ਮਾਰੇ?
ਚੱਲ ਤੂੰ ਮੈਨੂੰ ਲੈ ਕੇ
ਕਿੱਥੇ ਮਾਂ?
ਤੇਰੇ ਨਾਲ ਕਰਾ ਕੇ ਆਵਾਂ।
ਉਹ ਮਾਤਾ, ਉਹ ਮੈਂ ਜ਼ਮੀਨ ਮਾਰਾ ਤੇਰੀ ਸੇਵਾ ਨਹੀਂ ਕਰਦਾ ਸੀਗਾ।
ਨਹੀਂ,
ਮੈਨੂੰ ਤਾਂ ਮੈਂ ਉਹੀ ਗੱਲ ਮੈਂ ਤੈਨੂੰ ਪਹਿਲਾਂ ਦੱਸ ਕੇ ਜਾਇਆ ਵੀ ਮੈਨੂੰ ਤਾਂ ਮਾਂ ਦਾ ਪਿਆਰ ਚਾਹੀਦਾ ਸੀਗਾ, ਜ਼ਮੀਨ ਦਾ ਲਾਲਚ ਨਹੀਂ ਹੈਗਾ ਮੈਨੂੰ।
ਜੇ ਤੂੰ ਮੇਰੀ ਜ਼ਮੀਨ ਨਹੀਂ ਕਰਾਉਣੀ ਨਾ, ਤੂੰ ਮੇਰਾ ਪਿਆਰ ਰੱਖਣਾ।
ਹਾਂ ਮਾਤਾ।
ਆਇਸ਼ਾ ਰਾਮ ਵਿੱਚ ਜਿਹੜੀਆਂ ਬੁੜੀਆਂ ਹੁੰਦੀਆਂ ਉਹਨਾਂ ਦੇ ਕੰਮ ਆਜੂ।
ਹਾਂਜੀ।
ਮੈਨੂੰ ਗੁੱਸੇ ਗੁਰੂ ਘਰ ਲੈ ਚੱਲ, ਮੈਂ ਗੁਰੂ ਘਰ ਦੇ ਨਾਂ ਕਰਾਇਆ ਵਾਂ। ਇਹ ਤਾਂ ਨਹੀਂ ਸਾਲੇ ਖਾ ਲੈਣਗੇ,
ਗੱਲ ਤਾਂ ਮਾਤਾ ਤੇਰੀ ਸਹੀ ਹੈ, ਨਾਲੇ ਚਾਰ ਜਣਿਆਂ ਦੇ ਹੋਰ ਕੰਨ ਹੋਣਗੇ।
ਕੰਨ ਹੋਣਗੇ, ਨਾਲੇ ਹੋਰ ਝਾਕਣੀਆਂ ਖੜੀਆਂ ਵੀ ਮਾਵਾਂ ਨੂੰ ਕਿਵੇਂ ਵੇਚਦੇ ਹੁੰਦੇ ਆ। ਮੇਰੇ ਪੁੱਤ ਦਾ ਨਹੀਂ ਕਸੂਰ ਹਜੇ ਵੀ, ਮੇਰਾ ਪੁੱਤ ਬਾਹਰ ਸੀ, ਉਹਦਾ ਕਸੂਰ ਨਹੀਂ, ਮਗਰ ਲੱਗ ਕੇ ਹੁਣ ਜ਼ਮੀਨ ਦੀ ਖਾਤਰ ਆ ਗਿਆ। ਮੈਨੇ ਮੇਰੇ ਪੁੱਤ ਦੀ ਬਦਨਾਮੀ।
ਚੱਲ ਮਾਤਾ, ਤੂੰ ਰੋ ਨਾ, ਜੇ ਤੂੰ ਐਂ ਚਾਹੁੰਦੀ ਹੈ ਵੀ ਆਪਾਂ ਆਸ਼ਰਮ ਦੇ ਨਾਂ ਕਰਾ ਦਈਏ, ਚੱਲ ਫਿਰ ਖੜੀ ਹੋ ਤੇ ਚੱਲੀਏ।
ਇਹ ਜੇ ਬੇਗਾਨੀਆਂ ਧੀਆਂ ਨੂੰ ਉਹਨਾਂ ਦਾ ਮੱਚਦਾ ਨੀਗਾ, ਆਪਦੀਆਂ ਮਾਵਾਂ ਗਾਹਾਂ ਇਹਨਾਂ ਦੀਆਂ ਮਾਵਾਂ ਨਾਲ ਨਹੀਂ ਹੋਊਗੀ।
ਗੱਲ ਤਾਂ ਸਹੀ ਹੈ, ਉਹੀ ਗੱਲ ਹੈ, ਜਿਹੇ ਜਿਹਾ ਬੰਦਾ ਕਰੂਗਾ ਉਹੇ ਜਿਹਾ ਭਰੂਗਾ ਵੀ।
ਚੱਲ ਪੁੱਤ, ਮੇਰੇ ਇੰਨਾ ਸਹਾਰਾ ਦਵਾ ਮੈਨੂੰ।
ਚੱਲ ਮਾਤਾ, ਖੜੀ ਹੋ।